ਕੀ ਵਾਕਿਆ ਹੀ ਸੁਖਬੀਰ ਸਿੰਘ ਬਾਦਲ ਦੇ ਕਹਿਣ ਤੇ ਧਾਮੀ ਸਾਹਿਬ ਨੇ ਅਸਤੀਫਾ ਦਿੱਤਾ ਹੈ ਜੀ?
ਉਹਨਾਂ ਨੇ ਇਸ ਇਹ ਅਸਤੀਫਾ ਦੇ ਕੇ ਇੱਕ ਬੁਜ਼ਦਿਲੀ ਦਿਖਾਈ ਹੈ।
ਕੀ ਇਹ ਲਿਫਾਫਾ ਕਲਚਰ ਕਲਚਰ ਤਹਿਤ ਹੀ ਅਸਤੀਫਾ ਦਿੱਤਾ ਗਿਆ ਹੈ ਜੀ? ਅਗਲਾ ਐਸਜੀਪੀਸੀ ਪ੍ਰਧਾਨ ਬੀਬੀ ਜਗੀਰ ਜਗੀਰ ਕੌਰ ਕਿਹਨੂੰ ਦੇਖਣਾ ਚਾਹੁੰਦੇ ਨੇ?
ਸ਼ਾਇਦ ਇਹ ਤਾਂ ਡਰ ਗਏ ਕਿ ਜੇ ਇਹ ਫੈਸਲਾ ਜਿਹੜਾ ਲੈ ਲੈਂਦੇ ਆ ਤੇ ਉਹ ਜਿਨ੍ਹਾਂ ਨੇ ਉਹਨਾਂ ਨੂੰ ਪ੍ਰਧਾਨ ਬਣਾਇਆ ਸੀ, ਕੋਈ ਸ਼ਰਤਾਂ ਲਾ ਕੇ, ਕਠਪੁਤਲੀ ਬਣਾ ਕੇ, ਸਮਝੋ ਆਪਣਾ ਗੁਲਾਮ ਕਰਕੇ, ਤਾਂ ਉਹਨਾਂ ਨੂੰ ਖੁਸ਼ ਨਹੀਂ ਕਰ ਸਕਣਗੇ। ਜੇ ਸਰਦਾਰ ਸੁਖਬੀਰ ਸਿੰਘ ਬਾਦਲ ਮੰਨ ਲਓ ਕਿ ਉਹਨਾਂ ਤੇ ਪ੍ਰੈਸ਼ਰ ਪਾਉਂਦੇ ਸੀ ਜਾਂ ਉਹਨਾਂ ਕੋਲ ਗੈਰ ਸਿਧਾਂਤਕ ਕਰਾਉਂਦੇ ਸੀ ਜਾਂ ਉਹਨਾਂ ਨੂੰ ਜ਼ਿੰਮੇਵਾਰੀ ਦੇ ਵਿੱਚ ਦਖਲਅੰਦਾਜ਼ੀ ਕਰਦੇ ਸੀ, ਤੇ ਉਹ ਪੰਥ ਵੱਲ ਹੋ ਜਾਂਦੇ। ਉਹਦੇ ਵਾਸਤੇ ਅੱਜ ਚੁਣੌਤੀ ਬਣ ਗਈ ਸੀ ਕਿ ਇੱਕ ਪਾਸੇ ਸ਼੍ਰੀ ਅਕਾਲ ਤਖਤ ਸਾਹਿਬ, ਇੱਕ ਪਾਸੇ ਸ਼੍ਰੋਮਣੀ ਕਮੇਟੀ ਦੀ ਕੁਰਸੀ ਤੇ ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ। ਉਹ ਸਾਰੀਆਂ ਗੱਲਾਂ ਦੇ ਵਿੱਚੋਂ ਇੱਕ ਜਿੱਦਾਂ ਕਹਿੰਦੇ ਨਾ ਜੰਗ ਦੇ ਵਿੱਚੋਂ, ਜੰਗ ਦੇ ਮੈਦਾਨ ਵਿੱਚੋਂ ਕੋਈ ਮਨੁੱਖ ਭੱਜ ਜਾਵੇ, ਉਹ ਭੱਜਣ ਦੀ ਗੱਲ ਕੀਤੀ। ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਇਹਨਾਂ ਨੇ ਜਿਹੜਾ ਜਲੀਲ ਕਰਕੇ ਉੱਥੋਂ ਫਾਰਗ ਕੀਤਾ, ਉਹਦੀ ਕਿਰਦਾਰ ਕੁਸ਼ੀ ਕੀਤੀ ਹੈ। ਦੁਬਾਰਾ ਉਸ ਵਿਅਕਤੀ ਕੋਲੋਂ ਫਿਰ ਉਹ ਸ਼ਿਕਾਇਤ ਕਰਵਾਉਣੀ ਜਿਹਨੂੰ ਦਸ ਸਾਲ ਵਾਸਤੇ ਕੱਢਿਆ ਗਿਆ ਹੋਵੇ, ਵਿਰਸਾ ਸਿੰਘ ਵਲਟੋਹੇ ਨੂੰ, ਉਹ ਸਾਰੀ ਉਹਨੇ ਗੇਮ ਬਣਾਈ ਕਿ ਉਹ ਦਰਖਾਸਤ ਦੁਬਾਰਾ ਉਹਨਾਂ ਨੇ ਦਵਾਈ।
ਜਾਂ ਬਾਗੀ ਧੜਾ ਕਹਿੰਦੇ ਨੇ ਜਾਂ ਤੁਹਾਨੂੰ ਸੁਧਾਰ ਲਹਿਰ ਵਾਲੇ ਕਹਿੰਦੇ ਨੇ, ਇਹ ਕਹਿੰਦੇ ਉਹ ਗੱਡੀ 'ਚ ਬਹਿ ਗਏ ਆ ਜਿਨ੍ਹਾਂ ਦਾ ਸਟੀਅਰਿੰਗ ਨਾਗਪੁਰ ਵਾਲਿਆਂ ਦੇ ਹੱਥ ਹੈ। ਤੁਹਾਨੂੰ ਇਸ ਤਰ੍ਹਾਂ ਵੀ ਬਹੁਤ ਲੋਕ ਕਹਿੰਦੇ ਨੇ ਜੀ।
ਕੱਲ੍ਹ ਮੇਰੇ ਖਿਆਲ ਵਿਆਹ ਸੀਗਾ ਸਰਦਾਰ ਸੁਖਬੀਰ ਸਿੰਘ ਬਾਦਲ ਦੀ, ਸਾਰੀ ਬੀਜੇਪੀ ਪਾਰਟੀ, ਸਾਰੀ ਕਾਂਗਰਸ ਪਾਰਟੀ ਉੱਥੇ ਸੀ। ਉਹ ਕਿਹੜੀ ਗੱਡੀ ਤੇ ਚੜ੍ਹੇ ਨੇ?
ਸਵਾਗਤ ਹੈ ਜੀ ਤੁਹਾਡਾ lok awaz tv ਤੇ, ਮੈਂ ਹਾਂ ਸਿਮਰਨਜੀਤ ਸਿੰਘ ਢਿੱਲੋਂ। ਦੋਸਤੋ, ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਵਜੋਂ ਅਸਤੀਫਾ ਦੇ ਦਿੱਤਾ ਗਿਆ ਹੈ, ਜਿਸ ਤੋਂ ਬਾਅਦ ਧਾਰਮਿਕ ਅਤੇ ਰਾਜਨੀਤਿਕ ਸਿਆਸਤ ਦੇ ਵਿੱਚ ਭੁਚਾਲ ਆ ਗਿਆ, ਇੱਕ ਕਿਸਮ ਦਾ ਭੁਚਾਲ ਕਹਿ ਸਕਦੇ ਹਾਂ ਜਾਂ ਇਹ ਕਹਿ ਸਕਦੇ ਹਾਂ ਵੀ ਭਾਈ ਸਿਆਸਤ ਪੂਰੇ ਤਰੀਕੇ ਦੇ ਨਾਲ ਗਰਮਾ ਗਈ ਹੈ। ਤੇ ਖਾਸ ਤੌਰ ਤੇ ਲੋਕ ਇਹ ਚਰਚਾਵਾਂ ਕਰ ਰਹੇ ਨੇ ਵੀ ਭਾਈ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਪ੍ਰਧਾਨ ਸਾਹਿਬ ਨੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਉਹਨਾਂ ਨੇ ਬਾਦਲਾਂ ਦੇ ਪ੍ਰੈਸ਼ਰ ਅਧੀਨ ਜਾਂ ਪ੍ਰੈਸ਼ਰ ਹੇਠਾਂ ਆ ਕੇ ਅਸਤੀਫਾ ਦੇ ਦਿੱਤਾ ਹੈ। ਤਾਂ ਉਸ ਪੂਰੇ ਵਿਸ਼ੇ ਨੂੰ ਲੈ ਕੇ ਤਮਾਮ ਗੱਲਬਾਤ ਕਰਨ ਨੂੰ ਨੂੰ ਲੈ ਕੇ ਸਾਡੇ ਨਾਲ ਬੀਬੀ ਜਗੀਰ ਕੌਰ ਹੋਰੀ ਮੌਜੂਦ ਨੇ। ਉਹਨਾਂ ਦੇ ਅਸਤੀਫੇ ਨੂੰ ਲੈ ਕੇ ਬੀਬੀ ਜਗੀਰ ਕੌਰ ਹੋਰਾਂ ਦਾ ਕੀ ਕਹਿਣਾ ਹੈ, ਤਾਂ ਬੀਬੀ ਜਗੀਰ ਕੌਰ ਹੋਣਾਂ ਤੋਂ ਹੀ ਜਾਣਦੇ ਹਾਂ। ਬੀਬੀ ਜੀ, ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ ਜੀ।
ਮਿਹਰਬਾਨੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ। ਅੱਛਾ, ਖਾਲਸਾ ਵਾਹਿਗੁਰੂ। ਅੱਛਾ, ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੱਲੋਂ ਜਿਹੜਾ ਅਸਤੀਫਾ ਦੇ ਦਿੱਤਾ ਗਿਆ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੇ ਅਹੁਦੇ ਵਜੋਂ, ਉਸ ਅਸਤੀਫੇ ਨੂੰ ਸਭ ਤੋਂ ਪਹਿਲਾਂ ਬੀਬੀ ਜਗੀਰ ਕੌਰ ਕਿਸ ਤਰੀਕੇ ਨਾਲ ਦੇਖਦੇ ਨੇ?
ਦੇਖੋ, ਪਹਿਲਾਂ ਤੇ ਮੈਂ ਸਮਝਦੀ ਹਾਂ ਕਿ ਬਹੁਤ ਵੱਡੀ ਉਹ ਸ਼ਖਸੀਅਤ ਸਥਾਨ ਹੁੰਦਾ ਸ਼੍ਰੋਮਣੀ ਕਮੇਟੀ ਪ੍ਰਧਾਨਗੀ, ਉਹਦੀ ਜ਼ਿੰਮੇਵਾਰੀ ਬਹੁਤ ਵੱਡੀ ਹੁੰਦੀ ਹੈ, ਉਹਨੇ ਪੰਥ ਵਿੱਚ ਕੜੀ ਬਣ ਕੇ ਕੰਮ ਕਰਨਾ ਹੁੰਦਾ ਹੈ। ਤੇ ਪ੍ਰਧਾਨ ਜਦੋਂ ਇਸ ਵੇਲੇ ਬੜੀ ਸੰਕਟ ਵਿੱਚ ਪੰਥ ਹੋਵੇ, ਸਾਰੀਆਂ ਸੰਸਥਾਵਾਂ, ਤਿੰਨ ਸੰਸਥਾਵਾਂ ਕੌਮ ਦੀਆਂ ਜਿਹੜੀਆਂ, ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਬਉੱਚਤਾ, ਉਹਦੀ ਪ੍ਰਭੂਸੱਤਾ, ਉਹਦੇ ਸਿਧਾਂਤ, ਉਹਦੀ ਮਰਿਆਦਾ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਪੰਥ ਦੇ ਨਾਲ ਜੋੜ ਕੇ ਉਹਨੇ ਆਪਣੀ ਜ਼ਿੰਮੇਵਾਰੀ ਨਿਭਾਉਣੀ ਹੁੰਦੀ ਹੈ। ਤੇ ਇਸ ਸਮੇਂ ਦੇ ਵਿੱਚ ਆ ਕੇ ਉਹਨਾਂ ਦਾ ਅਸਤੀਫਾ ਦੇਣਾ ਮੈਂ ਸਮਝਦੀ ਹਾਂ ਦੁਖਦਾਈ ਹੈ, ਮੰਦਭਾਗਾ।
ਤੁਸੀਂ ਅਕਸਰ ਹੀ ਲਿਫਾਫਾ ਕਲਚਰ ਦਾ ਜ਼ਿਕਰ ਕਰਦੇ ਰਹਿੰਦੇ ਹੋ ਪ੍ਰਧਾਨ, ਤੁਸੀਂ ਕਹਿੰਦੇ ਹੋ ਵੀ ਭਾਈ ਲਿਫਾਫੇ ਦੇ ਵਿੱਚੋਂ, ਬਾਦਲਾਂ ਦੇ ਦਿੱਤੇ ਹੋਏ ਲਿਫਾਫੇ ਦੇ ਵਿੱਚੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨਿਕਲਦੇ ਨੇ। ਕੀ ਇਹ ਲਿਫਾਫਾ ਕਲਚਰ ਕਲਚਰ ਤਹਿਤ ਹੀ ਅਸਤੀਫਾ ਦਿੱਤਾ ਗਿਆ ਹੈ ਜੀ?
ਮੈਂ ਇਹ ਤਾਂ ਨਹੀਂ ਕਹਿ ਸਕਦੀ, ਪਰ ਮੈਂ ਸਮਝਦੀ ਹਾਂ ਕਿ ਉਹਨਾਂ ਨੇ ਇਸ ਇਹ ਅਸਤੀਫਾ ਦੇ ਕੇ ਇੱਕ ਬੁਜ਼ਦਿਲੀ ਦਿਖਾਈ ਹੈ। ਜ਼ਿੰਮੇਵਾਰੀ ਵੱਡੀ ਸੀ।
ਉਹ ਤਾਂ ਸੱਤ ਮੈਂਬਰੀ ਕਮੇਟੀ ਦੇ ਜਿਹੜੀ ਅਗਵਾਈ ਕਰ ਰਹੇ ਸੀਗੇ, ਜਿਹੜੀ ਫੈਸਲਾ ਡਿਸੀਜਨ ਆਇਆ ਸੀ ਜੀ।
ਸ਼੍ਰੋਮਣੀ ਅਕਾਲੀ ਦਲ ਕੱਲੀ ਕੱਲੀ ਸੱਤ ਮੈਂਬਰੀ ਕਮੇਟੀ ਨਹੀਂ, ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਸਾਰੇ ਸਿਧਾਂਤਕ ਤੌਰ 'ਤੇ ਮਰਿਆਦਾ ਨੂੰ ਸਿੱਖਾਂ ਵਿੱਚ ਪਹੁੰਚਾਉਣੀ, ਜ਼ਿੰਮੇਵਾਰੀ ਨਿਭਾਉਣੀ, ਤੇ ਜਿਹੜੀ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਦੁਬਿਧਾ ਪਈ ਹੈ, ਸ਼੍ਰੀ ਅਕਾਲ ਤਖਤ ਸਾਹਿਬ ਤੋਂ ਦੋ ਦਸੰਬਰ ਨੂੰ ਖਤਮ ਕਰਨ ਵਾਸਤੇ ਬਹੁਤ ਵੱਡੀਆਂ ਸਾਨੂੰ ਹਦਾਇਤਾਂ ਕੀਤੀਆਂ ਗਈਆਂ ਸਨ। ਜਿਵੇਂ ਪਹਿਲਾਂ ਧਾਰਮਿਕ ਸਜ਼ਾ ਲੱਗੀ, ਉਹ ਭੁਗਤ ਲਈ ਸਾਰਿਆਂ ਨੇ। ਬਾਅਦ ਵਿੱਚ ਸ਼੍ਰੋਮਣੀ ਅਕਾਲੀ ਦਲ ਕਿਵੇਂ ਮਜ਼ਬੂਤ ਹੋਵੇ, ਉਹਦੇ ਵਾਸਤੇ ਇੱਕ ਸੱਤ ਮੈਂਬਰੀ ਕਮੇਟੀ ਬਣਾਈ ਗਈ ਸੀ। ਸੱਤ ਮੈਂਬਰੀ ਕਮੇਟੀ ਤਕਰੀਬਨ ਤਿੰਨ ਕੁ ਮਹੀਨੇ ਹੋ ਚੱਲੇ ਹੈ ਦਸੰਬਰ ਤੋਂ ਲੈ ਕੇ, ਤੇ ਅੱਜ ਤੱਕ ਉਹਦੀ ਇਹਨਾਂ ਨੇ ਕਦੀ ਮੀਟਿੰਗ ਨਹੀਂ ਸੀ ਕੀਤੀ, ਸਿਰਫ ਦੋ ਮੀਟਿੰਗਾਂ ਹੁਣ ਲਾਸਟ ਵਿੱਚ ਕੀਤੀਆਂ। ਉਹ ਦੋਵਾਂ ਮੀਟਿੰਗਾਂ ਵਿੱਚ ਇਹ ਕੋਈ ਰਿਜ਼ਲਟ ਨਹੀਂ ਕੱਢ ਸਕੇ। ਕੱਲ੍ਹ ਅਠਾਰਾਂ ਤੇ ਅੱਜ ਅੱਜ ਅਠਾਰਾਂ ਤਰੀਕ ਨੂੰ ਮੀਟਿੰਗ ਰੱਖੀ ਸੀ, ਇਸ ਕਰਕੇ ਇੱਕ ਫਾਈਨਲ ਰਿਜ਼ਲਟ ਕੱਢਣਾ ਵੀ ਜਿਹੜਾ ਫੈਸਲਾ ਲੈਣਾ ਅਖੀਰਲਾ, ਉਹ ਫੈਸਲਾ ਜੇ ਇਹ ਹੋਣਾ ਸੀਗਾ ਕਿ ਜਿਹੜੀ ਸੱਤ ਮੈਂਬਰੀ ਕਮੇਟੀ ਹੈ ਉਹ ਭਰਤੀ ਕਰੇ। ਬੋਗਸ ਹੋਈ ਭਰਤੀ ਜਿਹੜੀ ਹੈ, ਉਹਨਾਂ ਨੇ ਨਾ ਕਿਹਾ ਮੰਨ ਕੇ ਸ਼੍ਰੀ ਅਕਾਲ ਤਖਤ ਸਾਹਿਬ ਦਾ, ਉਹਨੂੰ ਇੱਕ ਪਾਸੇ ਰੱਖ ਦਿੱਤਾ ਜਾਵੇ, ਰੱਦ ਕਰ ਦਿੱਤਾ ਜਾਵੇ। ਸ਼ਾਇਦ ਇਹ ਤਾਂ ਡਰ ਗਏ ਕਿ ਜੇ ਇਹ ਫੈਸਲਾ ਜਿਹੜਾ ਲੈ ਲੈਂਦੇ ਹੈ ਤੇ ਉਹ ਜਿਨ੍ਹਾਂ ਨੇ ਉਹਨਾਂ ਨੂੰ ਪ੍ਰਧਾਨ ਬਣਾਇਆ ਸੀ, ਕੋਈ ਸ਼ਰਤਾਂ ਲਾ ਕੇ, ਕਠਪੁਤਲੀ ਬਣਾ ਕੇ, ਸਮਝੋ ਆਪਣਾ ਗੁਲਾਮ ਕਰਕੇ, ਤਾਂ ਉਹਨਾਂ ਨੂੰ ਖੁਸ਼ ਨਹੀਂ ਕਰ ਸਕਣਗੇ। ਬਸ ਇਹ ਮੈਂ ਸਮਝਦੀ ਹਾਂ ਕਿ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਨਾ ਮੰਨਣਾ, ਉਹਦੇ ਵਾਸਤੇ ਅੱਜ ਚੁਣੌਤੀ ਬਣ ਗਈ ਸੀ ਕਿ ਇੱਕ ਪਾਸੇ ਸ਼੍ਰੀ ਅਕਾਲ ਤਖਤ ਸਾਹਿਬ, ਇੱਕ ਪਾਸੇ ਸ਼੍ਰੋਮਣੀ ਕਮੇਟੀ ਦੀ ਕੁਰਸੀ ਤੇ ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ। ਉਹ ਸਾਰੀਆਂ ਗੱਲਾਂ ਦੇ ਵਿੱਚੋਂ ਇੱਕ ਜਿੱਦਾਂ ਕਹਿੰਦੇ ਨਾ ਜੰਗ ਦੇ ਵਿੱਚੋਂ, ਜੰਗ ਦੇ ਮੈਦਾਨ ਵਿੱਚੋਂ ਕੋਈ ਮਨੁੱਖ ਭੱਜ ਜਾਵੇ, ਉਹ ਭੱਜਣ ਦੀ ਗੱਲ ਕੀਤੀ ਉਹਨੇ।
ਅੱਛਾ, ਮੌਜੂਦਾ ਅੱਜ ਦੇ ਸਮੇਂ ਦੇ ਵਿੱਚ ਕਿੰਨੇ ਐਸਜੀਪੀਸੀ ਮੈਂਬਰ ਨੇ ਜੀ?
ਦੇਖੋ, ਇੱਕ ਸੌ ਤਕਰੀਬਨ ਉਨਾਹਠ ਦੇ ਕਰੀਬ ਹੈਗੇ ਹੈ ਉਹਨਾਂ ਦੇ ਵਿੱਚ।
ਅੱਛਾ, ਇੱਕ ਸੌ ਉਨਾਹਠ ਦੇ ਕਰੀਬ ਜਿਹੜੇ ਐਸਜੀਪੀਸੀ ਮੈਂਬਰ ਹੈਗੇ ਨੇ, ਤਾਂ ਕਿੰਨੇ ਚਾਹੁੰਦੇ ਨੇ ਕਿ ਬੀਬੀ ਜਗੀਰ ਕੌਰ ਪ੍ਰਧਾਨ ਹੋਣੇ ਚਾਹੀਦੇ ਨੇ?
ਚਲੋ ਮੈਂ ਇਹ ਤਾਂ ਨਹੀਂ ਕਹਿ ਸਕਦੀ ਕਿਉਂਕਿ ਅੱਗੇ ਚੋਣ ਹੋਈ ਸੀ। ਇਹ ਤਾਂ ਜਦ ਤੱਕ ਨਵੇਂ ਮੈਂਬਰ ਨਹੀਂ ਚੁਣੇ ਜਾਂਦੇ, ਪਹਿਲੇ ਮੈਂਬਰ ਜਿਹੜੇ ਹੁੰਦੇ ਆ ਕਿਸੇ ਨਾ ਕਿਸੇ ਢੰਗ ਦੇ ਨਾਲ ਬਾਦਲ ਪਰਿਵਾਰ ਨਾਲ ਜੁੜੇ ਹੈ ਜਾਂ ਪੁਰਾਣੀਆਂ ਉਹਨਾਂ ਦੀਆਂ ਕੁਝ ਸਾਂਝਾਂ ਨੇ ਜਾਂ ਉਹਨਾਂ ਨੂੰ ਟਿਕਟਾਂ ਦਿੱਤੀਆਂ ਹੋਈਆਂ ਨੇ ਜਾਂ ਕੋਈ ਇਹ ਲਾਲਚ ਦੇ ਦਿੰਦੇ ਉਸ ਵੇਲੇ, ਇਹ ਗੱਲਾਂ ਸਾਰੀਆਂ ਜਿਹੜੀਆਂ ਕਾਊਂਟ ਕਰਦੀਆਂ ਨੇ ਤੇ ਕਿਹਨੂੰ ਕੋਈ ਚਾਹੁੰਦਾ ਇਹ ਮੈਂ ਨਹੀਂ ਕਹਿ ਸਕਦੀ।
ਅੱਛਾ, ਚਰਚਾਵਾਂ ਇਹ ਵੀ ਛਿੜੀਆਂ ਹੋਈਆਂ ਨੇ ਕਿ ਬਾਦਲ ਹੋਣਾਂ ਦੇ ਕਹਿਣ ਤੇ ਜਾਂ ਸੁਖਬੀਰ ਸਿੰਘ ਬਾਦਲ ਹੋਣਾਂ ਦੇ ਕਹਿਣ ਤੇ ਹਰਜਿੰਦਰ ਸਿੰਘ ਧਾਮੀ ਹੋਣਾਂ ਨੇ ਅਸਤੀਫਾ ਦੇ ਦਿੱਤਾ ਹੈ। ਬੀਬੀ ਜਗੀਰ ਕੌਰ ਕੀ ਸੋਚਦੇ ਨੇ, ਕੀ ਵਾਕਿਆ ਹੀ ਸੁਖਬੀਰ ਸਿੰਘ ਬਾਦਲ ਦੇ ਕਹਿਣ ਤੇ ਧਾਮੀ ਸਾਹਿਬ ਨੇ ਅਸਤੀਫਾ ਦਿੱਤਾ ਹੈ ਜੀ?
ਨਹੀਂ, ਮੈਂ ਤੇ ਸਮਝਦੀ ਜੇ ਉਹਨਾਂ ਨੇ ਉਹਦੇ ਕਹਿਣ ਤੇ ਵੀ ਕੀਤਾ ਹੋਵੇ ਤਾਂ ਗਲਤ ਹੈ। ਉਹਦਾ ਕਾਰਨ ਕੀ ਹੈ? ਜਨਰਲ ਹਾਊਸ ਨੇ ਉਹਨਾਂ ਨੂੰ ਚੁਣਿਆ ਤੇ ਜੇ ਉਹ ਅੱਜ ਆਪਣੀ ਜ਼ਿੰਮੇਵਾਰੀ ਨਿਭਾਉਂਦੇ ਤੇ ਮੇਰਾ ਖਿਆਲ ਹੈ ਕਿ ਪੰਥ ਨੂੰ ਉਹ ਕਿਸੇ ਨਾ ਕਿਸੇ ਸੰਕਟ ਵਿੱਚੋਂ ਕੱਢ ਕੇ ਤੇ ਸੋਭਾ ਲੈ ਸਕਦੇ ਸੀ, ਆਪਣੀ ਜ਼ਿੰਮੇਵਾਰੀ ਕਾ ਬਾਖੂਬੀ ਨਿਭਾ ਸਕਦੇ ਸੀ। ਉਹਨਾਂ ਕੋਲ ਫੈਸਲਾ ਕਰਨ ਦੀ ਜੁਰਤ ਹੋਣੀ ਚਾਹੀਦੀ ਹੈ। ਜੇ ਸਰਦਾਰ ਸੁਖਬੀਰ ਸਿੰਘ ਬਾਦਲ ਮੰਨ ਲਓ ਕਿ ਉਹਨਾਂ ਤੇ ਪ੍ਰੈਸ਼ਰ ਪਾਉਂਦੇ ਸੀ ਜਾਂ ਉਹਨਾਂ ਕੋਲ ਗੈਰ ਸਿਧਾਂਤਕ ਕਰਾਉਂਦੇ ਸੀ ਜਾਂ ਉਹਨਾਂ ਨੂੰ ਜ਼ਿੰਮੇਵਾਰੀ ਦੇ ਵਿੱਚ ਦਖਲਅੰਦਾਜ਼ੀ ਕਰਦੇ ਸੀ ਤੇ ਉਹ ਪੰਥ ਵੱਲ ਹੋ ਜਾਂਦੇ, ਕਿਉਂ ਸਿਆਸੀ ਦਬਾਅ ਥੱਲੇ ਆਏ? ਉਹਨਾਂ ਨੂੰ ਪੰਥ ਵਾਲੇ ਪਾਸੇ ਚੱਲਣਾ ਚਾਹੀਦਾ ਸੀ, ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਵੱਲ ਦੇਖਣਾ ਚਾਹੀਦਾ ਸੀਗਾ, ਕਿਉਂਕਿ ਉਹ ਕੁਰਸੀ ਜਿਹੜੀ ਹੈ ਉਹ ਇੱਕ ਕੜੀ ਬਣ ਕੇ ਕੰਮ ਕਰਦੀ ਹੈ ਪੰਥ ਵਿੱਚ ਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ।
ਅੱਛਾ, ਗਿਆਨੀ ਹਰਪ੍ਰੀਤ ਸਿੰਘ ਵਾਲੀ ਘਟਨਾ ਨੂੰ ਲੈ ਕੇ ਬੀਬੀ ਜਗੀਰ ਕੌਰ ਦਾ ਨਜ਼ਰੀਆ ਕੀ ਕੀ ਹੈ? ਬੀਬੀ ਜਗੀਰ ਕੌਰ ਕਿਵੇਂ ਦੇਖਦੇ ਨੇ ਜਿਹੜੀ ਗਿਆਨੀ ਹਰਪ੍ਰੀਤ ਸਿੰਘ ਵਾਲੀ ਘਟਨਾ ਹੋਈ ਹੈ ਜੀ?
ਦੇਖੋ, ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਇਹਨਾਂ ਨੇ ਜਿਹੜਾ ਜਲੀਲ ਕਰਕੇ ਉੱਥੋਂ ਫਾਰਗ ਕੀਤਾ, ਉਹਦੀ ਕਿਰਦਾਰ ਕੁਸ਼ੀ ਕੀਤੀ ਹੈ, ਕਿਉਂਕਿ ਜਿਹੜਾ ਉਹਨਾਂ ਨੇ ਉਹ ਇਸ ਐਪੀਸੋਡ ਦੇ ਵਿੱਚ ਜਿਹੜੀ ਸ਼ਿਕਾਇਤ ਉਹਨਾਂ ਨੇ ਲਈ ਹੈ ਉਹ ਅਠਾਰਾਂ ਵੀਹ ਸਾਲ ਦੀ, ਮੇਰਾ ਖਿਆਲ ਹੈ ਕਿ ਉਹ ਬਣਦੀ ਨਹੀਂ ਸੀ। ਜੇ ਕਿਸੇ ਦੇ ਘਰੇਲੂ ਦੁਖਾਂਤ ਨੂੰ ਆਪਾਂ ਪਬਲਿਕ ਦੇ ਵਿੱਚ ਇਸ ਢੰਗ ਨਾਲ ਲਈਏ ਕਿ ਉਹਨੂੰ ਇੱਕ ਜ਼ਰੀਆ ਬਣਾ ਕੇ ਕਿਸੇ ਦੀ ਜ਼ਿੰਦਗੀ ਨੂੰ ਤਬਾਹ ਕਰ ਦਈਏ, ਉਹ ਵੀ ਉਸ ਸਮੇਂ ਜਦੋਂ ਕਿ ਅਠਾਰਾਂ ਵੀਹ ਸਾਲ ਦਾ ਸਮਾਂ ਬੀਤ ਗਿਆ ਹੋਵੇ, ਘਰੇਲੂ ਤੌਰ 'ਤੇ ਪਰਿਵਾਰਕ ਤੌਰ 'ਤੇ ਕਿਸੇ ਨੇ ਸ਼ਿਕਾਇਤ ਜੇ ਪਹਿਲਾਂ ਕੀਤੀ ਸੀ ਉਹ ਨਜਿੱਠ ਲਈ ਗਈ ਹੋਵੇ, ਦੁਬਾਰਾ ਉਸ ਵਿਅਕਤੀ ਕੋਲੋਂ ਫਿਰ ਉਹ ਸ਼ਿਕਾਇਤ ਕਰਵਾਉਣੀ ਜਿਹਨੂੰ ਦਸ ਸਾਲ ਵਾਸਤੇ ਕੱਢਿਆ ਗਿਆ ਹੋਵੇ। ਵਿਰਸਾ ਸਿੰਘ ਵਲਟੋਹੇ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਪੰਜ ਸਿੰਘ ਸਾਹਿਬਾਨਾਂ ਨੇ ਦਸ ਸਾਲ ਵਾਸਤੇ ਪਾਰਟੀ ਚੋਂ ਕਢਾਇਆ। ਉਹ ਸਾਰੀ ਉਹਨੇ ਗੇਮ ਬਣਾਈ ਕਿ ਉਹ ਦਰਖਾਸਤ ਦੁਬਾਰਾ ਉਹਨਾਂ ਨੇ ਦਵਾਈ। ਹੁਣ ਉਹ ਵਿਅਕਤੀ ਜਿਹੜਾ ਉਸ ਵੇਲੇ ਕਹਿੰਦੇ ਹੈ ਕਿ ਉਹਦਾ ਕਿਰਦਾਰ ਪੱਖ ਤੋਂ ਵੀ, ਉਹਦੇ ਆਚਰਣ ਪੱਖ ਤੋਂ ਵੀ ਉਹ ਠੀਕ ਨਹੀਂ ਸੀ, ਤਾਂ ਉਹਨਾਂ ਦਾ ਡਾਈਵੋਰਸ ਹੋ ਗਿਆ ਸੀਗਾ। ਹੁਣ ਉਹ ਇੱਕ ਤੇ ਔਰਤ ਨੂੰ ਤਬਾਹ ਕੀਤਾ, ਦੁਬਾਰਾ ਉਹਨੇ ਸ਼ਾਦੀ ਕਰਵਾਈ, ਉਹਦੀਆਂ ਦੋ ਧੀਆਂ ਜਿਹੜੀਆਂ ਸਨ, ਜਿਸ ਦੇ ਨਵੇਂ ਜਿਹੜਾ ਉਹਦੇ ਹਸਬੈਂਡ ਸੀ ਦੂਸਰੇ, ਉਹਨੇ ਜਵਾਬ ਦਿੱਤਾ ਕਿ ਮੈਂ ਇਹਨੂੰ ਨਾਲ ਨਹੀਂ ਲੈ ਕੇ ਰੱਖ ਸਕਦਾ। ਹੁਣ ਉਹ ਬੱਚੀਆਂ ਜਿਹੜੀਆਂ ਸੀਗੀਆਂ ਉਹਨਾਂ ਦੇ ਮਨ 'ਤੇ ਵੀ ਕੀ ਬੀਤਦੀ ਹੋਏਗੀ। ਇੱਕ ਘਰ ਨਹੀਂ ਉੱਜੜਿਆ, ਕਈ ਘਰ ਉੱਜੜੇ ਆ। ਉਹ ਬੱਚੀਆਂ ਧੀਆਂ ਜਵਾਨ ਹੋਈਆਂ, ਗਿਆਨੀ ਹਰਪ੍ਰੀਤ ਸਿੰਘ ਜੀ ਨੇ ਉਹਨਾਂ ਨੂੰ ਗਲ ਨਾਲ ਲਾਇਆ ਕਿਉਂਕਿ ਉਹਨਾਂ ਦਾ ਆਪਣੇ ਘਰ ਬੱਚਾ ਨਹੀਂ ਸੀ, ਉਹਨਾਂ ਨੇ ਸੋਚਿਆ ਚਲੋ ਬੱਚਿਆਂ ਦਾ ਭਲਾ ਕਰਨਾ ਚਾਹੀਦਾ, ਪੜ੍ਹਾ ਰਹੇ ਹੈ। ਅਮਰੀਕਾ ਵਰਗੀ ਜਗ੍ਹਾ ਦੇ ਉੱਤੇ ਉਹਨਾਂ ਨੇ ਬੱਚਿਆਂ ਨੂੰ ਜਾ ਕੇ ਉੱਥੇ ਪੜ੍ਹਾਉਣਾ ਸ਼ੁਰੂ ਕੀਤਾ। ਸੋ ਮੈਂ ਸਮਝਦੀ ਹਾਂ ਕਿ ਇਸ ਸਮੇਂ ਦੇ ਉੱਤੇ ਇਹ ਸਾਰੀਆਂ ਜਿਹੜੇ ਉਹਨਾਂ ਨੇ ਕਾਰਵਾਈਆਂ ਕੀਤੀਆਂ ਜਾਂ ਕੋਈ ਬਹਾਨੇ ਲਏ ਹੈ ਜਾਂ ਗਲਤ ਸ਼ਿਕਾਇਤ ਕੀਤੀ ਹੈ, ਇਹ ਸਰਾਸਰ ਗਲਤ ਸੀ, ਉਲਟ ਸੀ। ਉਹਨਾਂ ਨੇ ਇੱਕ ਉਹ ਸ਼ਖਸੀਅਤ ਜਿਹਨੂੰ ਅਸੀਂ ਪਹਿਲਾਂ ਦਮਦਮਾ ਸਾਹਿਬ ਦੇ ਉੱਤੇ ਜਥੇਦਾਰ ਦੀ ਵਜੋਂ ਕੰਮ ਕਰਵਾਇਆ, ਸੇਵਾ ਕਰਵਾਈ, ਫਿਰ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੰਜ ਸਾਲ ਉਹ ਕਾਰਜਕਾਰੀ ਪ੍ਰਧਾਨ ਜਥੇਦਾਰ ਰਹੇ ਹੋਣ ਤੇ ਲਾਏ ਵੀ ਆਪ ਹੀ ਹੋਣ, ਅੱਜ ਉਹਦੀ ਕਿਰਦਾਰ ਕੁਸ਼ੀ ਕਰਕੇ ਕੱਢਣਾ ਮੈਂ ਸਮਝਦੀ ਹਾਂ ਕਿ ਸਾਰਿਆਂ ਨੇ ਮਹਿਸੂਸ ਕੀਤਾ।
ਅੱਛਾ, ਅਗਲਾ ਐਸਜੀਪੀਸੀ ਪ੍ਰਧਾਨ ਬੀਬੀ ਜਗੀਰ ਜਗੀਰ ਕੌਰ ਕਿਹਨੂੰ ਦੇਖਣਾ ਚਾਹੁੰਦੇ ਨੇ?
ਨਹੀਂ, ਇਹ ਤਾਂ ਜੀ ਜਦੋਂ ਚੋਣ, ਮੇਰਾ ਖਿਆਲ ਹੈ ਕਿ ਜੇ ਨਵੀਂ ਚੋਣ ਹੋ ਜੇ, ਨਵੇਂ ਮੈਂਬਰਸ ਆਉਣਗੇ, ਤਾਂ ਜਿਹੜਾ ਕੋਈ ਯੋਗ ਵਿਅਕਤੀ ਹੋਵੇ, ਜਿਹੜਾ ਇੰਡੀਪੈਂਡੈਂਟਲੀ ਕੰਮ ਕਰ ਸਕਦਾ ਹੋਵੇ, ਜਿਹੜਾ ਦ੍ਰਿੜਤਾ ਨਾਲ ਫੈਸਲੇ ਲੈ ਸਕਦਾ ਹੋਵੇ, ਜਿਹੜਾ ਕੋਈ ਸਿਧਾਂਤਕ ਤੌਰ ਤੇ ਪਰਪੱਕਤਾ ਵਿੱਚ ਆ ਕੇ ਉਸ ਕੁਰਸੀ ਨਾਲ ਇਨਸਾਫ ਕਰਦਾ ਹੋਵੇ, ਉਸ ਨੂੰ ਮੌਕਾ ਮਿਲਣਾ ਚਾਹੀਦਾ।
ਅੱਛਾ ਬੀਬੀ ਜੀ, ਇੱਥੇ ਇਹ ਜ਼ਰੂਰ ਕਲੀਅਰ ਕਰ ਦਿਓ, ਕਹਿੰਦੇ ਨੇ ਚਰਚਾਵਾਂ ਇਹ ਹੋ ਰਹੀਆਂ ਨੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਸਿੱਧੇ ਜਾਂ ਸਿੱਧੇ ਤੌਰ ਤੇ ਆਰਐਸਐਸ ਦੀ ਦਖਲਅੰਦਾਜ਼ੀ ਹੈ। ਤੁਹਾਨੂੰ ਕੀ ਲੱਗਦਾ ਹੈ, ਤੁਹਾਡਾ ਨਜ਼ਰੀਆ ਕੀ ਕਹਿੰਦਾ ਹੈ, ਬੀਜੇਪੀ ਜਾਂ ਆਰਐਸਐਸ ਦੀ ਦਖਲਅੰਦਾਜ਼ੀ ਹੈ ਉਸ ਦੇ ਵਿੱਚ?
ਮੈਂ ਮੈਂ ਇਸ ਗੱਲ ਮੈਂ ਇਸ ਗੱਲ ਨਾਲ ਬਿਲਕੁਲ ਨਹੀਂ ਸਹਿਮਤ। ਦੇਖੋ, ਦਖਲਅੰਦਾਜ਼ੀ ਕੋਈ ਕਰ ਹੀ ਨਹੀਂ ਸਕਦਾ, ਉਹਦੇ ਆਪਣੇ ਨਿਯਮ ਨੇ, ਉਹਦੇ ਆਪਣੀ ਕਾਰਵਾਈ ਕਰਦੇ ਹੈ ਪ੍ਰਧਾਨ ਸਾਹਿਬ। ਇਹ ਤਾਂ ਹੁਣ ਜਿਹੜੇ ਪ੍ਰਧਾਨ ਸਾਹਿਬ ਮੇਰੇ ਅਨੁਸਾਰ ਤੇ ਕਿਸੇ ਦੀ ਨਹੀਂ, ਮੇਰੇ ਅਨੁਸਾਰ ਤੇ ਇਹ ਹੈ ਵੀ ਜਿਹੜੀ ਪੰਥਕ ਸਾਡੀ ਜਮਾਤ ਹੈ ਸ਼੍ਰੋਮਣੀ ਅਕਾਲੀ ਦਲ, ਉਹ ਚੁਣਦੀ ਹੈ, ਇਹਨੂੰ ਇਹਨੂੰ ਜਰਿਆ ਜਾਂਦਾ ਇਸ ਕਰਕੇ ਕਿਉਂਕਿ ਉਹਦੀ ਸੋਚ ਵੀ ਪੰਥਕ ਹੈ ਔਰ ਇਹਨੂੰ ਲੋਕਾਂ ਨੇ ਬਰਦਾਸ਼ਤ ਕੀਤਾ ਸੀਗਾ ਕਿ ਉਹਨਾਂ ਨੇ ਹਮੇਸ਼ਾ ਕੁਰਬਾਨੀਆਂ ਵਿੱਚੋਂ ਇਸ ਸੰਸਥਾ ਨੂੰ ਬਣਾਇਆ ਸੀਗਾ। ਸ਼੍ਰੋਮਣੀ ਅਕਾਲੀ ਦਲ ਨੇ ਬਹੁਤ ਜਦੋਜਹਿਦ ਕੀਤੀ ਸੀ ਔਰ ਸਾਥ ਦਿੰਦੇ ਆ, ਪਰ ਉਸ ਵੇਲੇ ਲੋਕਾਂ ਨੂੰ ਮਹਿਸੂਸ ਹੋਇਆ, ਕੌਮ ਨੂੰ, ਜਦੋਂ ਸਿਆਸੀ ਤੌਰ ਦੇ ਉੱਤੇ ਪ੍ਰੈਸ਼ਰ ਜ਼ਿਆਦਾ ਪਿਆ, ਜਦੋਂ ਉਹਦੀ ਕੰਮਕਾਜ ਦੇ ਵਿੱਚ ਸਿੱਧੀ ਦਖਲਅੰਦਾਜ਼ੀ ਹੋਣ ਲੱਗ ਪਈ, ਜਦੋਂ ਸਰਕਾਰ ਦਾ ਫਰਜ਼ ਬਣਦਾ ਸੀਗਾ ਕਿ ਸ਼੍ਰੋਮਣੀ ਕਮੇਟੀ ਨੂੰ ਮਜ਼ਬੂਤ ਕਰਨਾ, ਲੇਕਿਨ ਉਹਦੀ ਫੰਕਸ਼ਨਿੰਗ ਦੇ ਵਿੱਚ ਜਦੋਂ ਦਖਲਅੰਦਾਜ਼ੀ ਹੋ ਜੇ, ਉਸ ਵੇਲੇ ਕਿਸੇ ਨੂੰ ਵੀ ਨਹੀਂ ਬਰਦਾਸ਼ਤ ਕੀਤਾ ਜਾਂਦਾ। ਮੈਂ ਇਸ ਗੱਲ ਦਾ ਬਿਲਕੁਲ ਨਹੀਂ ਮਹਿਸੂਸ ਕਰਦੀ ਕਿ ਕਿਸੇ ਆਰ ਐਸ ਐਸ ਦਾ, ਕਿਸੇ ਬਾਹਰੀ ਪਾਰਟੀ ਦਾ ਉੱਥੇ ਕੋਈ ਦਬਾਅ ਹੋਵੇ। ਜੇ ਦਬਾਅ ਪੈਂਦਾ ਰਿਹਾ ਤੇ ਕੇਵਲ ਤੇ ਕੇਵਲ ਸਿਆਸੀ ਪਾਰਟੀ ਜਿਹੜੀ ਸਾਡੀ ਸ਼੍ਰੋਮਣੀ ਅਕਾਲੀ ਦਲ ਹੈ, ਕਿਉਂਕਿ ਪੰਥਕ ਹੋਣ ਦੇ ਨਾਤੇ ਉਹਨਾਂ ਦਾ ਹੱਕ ਵੀ ਬਣਦਾ ਸੀ, ਉਹ ਚੋਣਾਂ ਵੀ ਲੜਾਉਂਦੇ ਆ, ਹੱਕ ਬਣਦਾ ਸੀ ਵੀ ਸਾਡਾ ਸਹਿਯੋਗ ਦੇਣ, ਦਿੰਦੇ ਵੀ ਸਹਿਯੋਗ, ਪਰ ਜਦੋਂ ਬਿਨਾਂ ਵਜ੍ਹਾ ਤੋਂ ਉਹਦੀ ਫੰਕਸ਼ਨਿੰਗ ਵਿੱਚ ਦਖਲਅੰਦਾਜ਼ੀ ਹੋਵੇ, ਉਸ ਵੇਲੇ ਮਾੜਾ ਹੈ।
ਅੱਛਾ ਬੀਬੀ ਜੀ, ਕਹਿਣ ਵਾਲੇ ਇਹ ਵੀ ਕਹਿੰਦੇ ਨੇ ਕਿ ਜਿਸ ਗੱਡੀ ਦੇ ਵਿੱਚ ਬੀਬੀ ਜਗੀਰ ਕੌਰ ਹੋਣੀ ਬੈਠੇ ਨੇ, ਜਾਂ ਬਾਗੀ ਧੜਾ ਕਹਿੰਦੇ ਨੇ ਜਾਂ ਤੁਹਾਨੂੰ ਸੁਧਾਰ ਲਹਿਰ ਵਾਲੇ ਕਹਿੰਦੇ ਨੇ, ਇਹ ਕਹਿੰਦੇ ਉਹ ਗੱਡੀ 'ਚ ਬਹਿ ਗਏ ਆ ਜਿਨ੍ਹਾਂ ਦਾ ਸਟੀਅਰਿੰਗ ਨਾਗਪੁਰ ਵਾਲਿਆਂ ਦੇ ਹੱਥ ਆ। ਤੁਹਾਨੂੰ ਇਸ ਤਰ੍ਹਾਂ ਵੀ ਬਹੁਤ ਲੋਕ ਕਹਿੰਦੇ ਨੇ ਜੀ।
ਕਿਹੜੀ ਗੱਡੀ?
ਕਹਿੰਦੇ ਨਾਗਪੁਰ ਵਾਲਿਆਂ ਦੇ ਇਸ਼ਾਰੇ ਤੇ ਚੱਲਦੇ ਆ।
ਮੈਨੂੰ ਦੱਸ ਹੀ ਦਿਓ ਕਿਹੜੀ ਗੱਡੀ, ਦੱਸੋ ਨਾ ਕਿਹੜੀ ਹੈ।
ਕਹਿੰਦੇ ਆਰਐਸਐਸ ਦੇ ਇਸ਼ਾਰਿਆਂ ਤੇ ਚੱਲਦੇ ਆ ਇਹ।
ਮੈਨੂੰ ਇੱਕ ਸਮਝ ਨਹੀਂ ਆਉਂਦੀ ਆਰ ਐਸ ਐਸ ਹੈ ਕਿਹੜੀ ਹੈ, ਮੈਂ ਤੇ ਜਾਣਦੀ ਵੀ ਨਹੀਂ ਉਹਨਾਂ ਨੂੰ। ਆਰ ਐਸ ਐਸ ਜਿਹਨਾਂ ਨੂੰ ਕਹਿੰਦੇ ਆ ਬੀਜੇਪੀ ਨੂੰ, ਕੱਲ੍ਹ ਮੇਰੇ ਖਿਆਲ ਵਿਆਹ ਸੀਗਾ ਸਰਦਾਰ ਸੁਖਬੀਰ ਸਿੰਘ ਬਾਦਲ ਦੀ, ਸਾਰੀ ਬੀਜੇਪੀ ਪਾਰਟੀ, ਸਾਰੀ ਕਾਂਗਰਸ ਪਾਰਟੀ ਉੱਥੇ ਸੀ। ਉਹ ਕਿਹੜੀ ਗੱਡੀ ਤੇ ਚੜ੍ਹੇ ਨੇ?
ਗੱਲ ਸੋਚਣ ਵਾਲੀ ਹੈ। ਤੇ ਇੱਕਦਮ ਇਹ ਗੱਲ ਕਹਿ ਦੇਣੀ ਮੂਰਖਾਂ ਵਾਲੀ ਗੱਲ ਹੈ ਜੀ। ਜਿਹੜੀ ਤੁਸੀਂ ਜੇ ਅਸੀਂ ਸਿਧਾਂਤਾਂ ਦੀ ਗੱਲ ਕਰਦੇ ਆਂ, ਇਹਦਾ ਮਤਲਬ ਸਾਨੂੰ ਕੋਈ ਬੀਜੇਪੀ ਵਾਲੇ ਕਹਿ ਰਹੇ ਸਿਧਾਂਤ ਦੀ ਗੱਲ ਕਰੋ। ਸ਼ੁਰੂ ਤੋਂ ਲੈ ਕੇ ਕਰਦੀ ਹਾਂ, ਮੈਂ ਕਿੱਦਣ ਨਹੀਂ ਕੀਤੀ। ਮੈਂ ਤਾਂ ਸ਼ੁਰੂ ਤੋਂ ਲੈ ਕੇ ਸ਼੍ਰੋਮਣੀ ਕਮੇਟੀ ਦੀ ਆਜ਼ਾਦ ਹਸਤੀ ਦੀ ਗੱਲ ਕੀਤੀ ਹੈ, ਸ਼੍ਰੀ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਦੀ ਗੱਲ ਕੀਤੀ ਹੈ, ਸਿਧਾਂਤਾਂ ਦੀ ਗੱਲ ਕੀਤੀ ਹੈ। ਤੇ ਇਹ ਸਾਨੂੰ ਕੌਣ ਕਹਿੰਦਾ ਜੀ? ਨੰਬਰ ਇੱਕ, ਤੇਈ ਸਾਲ ਅਸੀਂ ਲਗਾਤਾਰ ਭਾਰਤੀ ਜਨਤਾ ਪਾਰਟੀ ਨੂੰ ਵੋਟਾਂ ਪਾਉਂਦੇ ਰਹੇ ਹਾਂ, ਆਪ ਵਰਕਰੀ ਕਰਦੇ ਰਹੇ ਹਾਂ। ਮੈਂ ਐਮਪੀ ਬਣਾਉਂਦੀ ਰਹੀ ਹਾਂ ਉਹਨਾਂ ਦੇ ਆਪਣੇ ਇਲਾਕੇ ਵਿੱਚੋਂ, ਹੁਸ਼ਿਆਰਪੁਰ ਚੋਂ। ਸਾਡੇ ਹਲਕਾ ਭੁਲੱਥ ਜਿਹੜਾ ਉਹ ਵੋਟਾਂ ਲੈਂਦੇ ਰਹੇ, ਉੱਥੋਂ ਪਾਉਂਦੇ ਰਹੇ ਔਰ ਮਿਨਿਸਟਰ ਬਣਦੇ ਰਹੇ। ਕਿਸੇ ਮਿਨਿਸਟਰ ਤੋਂ ਇੱਕ ਪੈਸੇ ਦਾ ਅਸੀਂ ਕੰਮ ਨਹੀਂ ਲਿਆ, ਸਿਵਾਏ ਡਿਵੈਲਪਮੈਂਟ ਤੋਂ ਕਿਸੇ ਵੇਲੇ ਲਿਆ ਹੋਵੇ। ਨਿੱਜੀ ਤੌਰ ਤੇ ਮੈਂ ਅੱਜ ਤੱਕ ਨਹੀਂ ਕਿਸੇ ਸੈਂਟਰ ਸਰਕਾਰ ਤੋਂ ਕੰਮ ਲਿਆ। ਤੇ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ, ਜਿਨ੍ਹਾਂ ਨੇ ਸੈਂਟਰ ਦੇ ਵਿੱਚ ਵਜ਼ੀਰੀਆਂ ਮਾਣੀਆਂ, ਨਾਲ ਰਹੇ ਆ, ਉਹ ਗੱਲ ਕਹਿਣਗੇ। ਛੱਜ ਤੇ ਬੋਲੇ, ਛਾਨਣੀ ਤੇ ਨਾ ਬੋਲੇ ਕਮ ਸੇ ਕਮ, ਜਿਨ੍ਹਾਂ ਕਰਕੇ ਅਸੀਂ ਨਾਲ ਤੁਰਦੇ ਸੀ। ਬਾਕੀ ਜਿਹੜੀ ਗੱਲ ਹੈਗੀ, ਸਿਆਸੀ ਤੌਰ ਤੇ ਕਿਸੇ ਪਾਰਟੀਆਂ ਦੇ ਅਲਾਇੰਸ ਹੁੰਦੇ ਆ, ਉਹ ਜਰਿਆ ਜਾ ਸਕਦਾ। ਕਿਸੇ ਵੀ ਪਾਰਟੀ ਦਾ ਧਾਰਮਿਕ ਤੌਰ ਦੇ ਉੱਤੇ ਕੋਈ ਦਖਲਅੰਦਾਜ਼ੀ ਹੋਵੇ, ਉਹ ਨਹੀਂ ਜਰਿਆ ਜਾ ਸਕਦਾ।
ਅੱਛਾ, ਉਹਨਾਂ ਲੋਕਾਂ ਨੂੰ ਫਿਰ ਤੁਸੀਂ ਕੀ ਕਹੋਗੇ ਜਿਹੜੇ ਕਹਿੰਦੇ ਨੇ ਵੀ ਭਾਈ ਇਹ ਆਰਐਸਐਸ ਦੇ ਇਸ਼ਾਰਿਆਂ ਤੇ ਕੰਮ ਕਰ ਰਹੇ ਨੇ?
ਮੈਂ ਫਜ਼ੂਲ ਗੱਲਾਂ ਦਾ ਜਵਾਬ ਨਹੀਂ ਦੇਣਾ ਚਾਹੁੰਦੀ, ਮੂਰਖੇ ਨਾਲ ਨਾ ਲੁੱਝੀਐ ਬਾਣੀ ਕਹਿੰਦੀ।
ਅੱਛਾ, ਇਹ ਪੰਜਾਬ ਦਾ ਭਵਿੱਖ ਅਕਾਲੀ ਦਲ ਹੀ ਬਚਾ ਸਕਦਾ ਜੀ?
ਦੇਖੋ, ਸ਼੍ਰੋਮਣੀ ਅਕਾਲੀ ਦਲ ਕਿਉਂਕਿ ਇੱਕ ਧਾਰਮਿਕ ਤੌਰ ਤੇ ਵੀ ਸੋਚ ਰੱਖਦਾ, ਇੱਕ ਉਹ ਅਜੇ ਤੱਕ ਉਹ ਹੈਗੀ ਹੈ ਖੇਤਰੀ ਪਾਰਟੀ, ਸਾਡੀ ਲੋਕਲ ਪਾਰਟੀ ਹੈ। ਜਿਹੜੀਆਂ ਨੈਸ਼ਨਲ ਪਾਰਟੀਆਂ ਨੇ, ਉਹਨਾਂ ਦੀਆਂ ਬਹੁਤ ਸਾਰੀਆਂ ਸਟੇਟਾਂ ਦੇ ਵਿੱਚ ਆਪਣੇ ਮੁੱਦੇ ਹੁੰਦੇ ਆ, ਉਹਨਾਂ ਨੇ ਉਹਨਾਂ ਨੂੰ ਵੀ ਦੇਖਣਾ ਹੁੰਦਾ। ਲੇਕਿਨ ਜਿਹੜੀ ਸਾਡੀ ਖੇਤਰੀ ਪਾਰਟੀ ਹੋਏਗੀ ਸ਼੍ਰੋਮਣੀ ਅਕਾਲੀ ਦਲ, ਕੇਵਲ ਤੇ ਕੇਵਲ ਪੰਜਾਬ ਦੇ ਮੁੱਦਿਆਂ ਨੂੰ ਜ਼ਿਆਦਾ ਚੱਕਦੇ ਹੈ, ਪੰਜਾਬ ਦੇ ਲੋਕਾਂ ਦੀ ਗੱਲ ਕਰਦੇ ਹੈ, ਪੰਜਾਬ ਦੇ ਹਿੱਤਾਂ ਦੀ ਗੱਲ ਕਰਦੇ ਹੈ। ਇਸ ਕਰਕੇ ਕਿਹਾ ਜਾਂਦਾ ਕਿ ਸ਼੍ਰੋਮਣੀ ਅਕਾਲੀ ਦਲ ਸਾਡੀ ਮਾਂ ਪਾਰਟੀ ਹੈ।
ਮਤਲਬ ਸ਼੍ਰੋਮਣੀ ਅਕਾਲੀ ਦਲ ਹੀ ਪੰਜਾਬ ਦਾ ਭਵਿੱਖ ਬਚਾ ਸਕਦੀ ਹੈ?
ਦੇਖੋ, ਸ਼੍ਰੋਮਣੀ ਅਕਾਲੀ ਦਲ ਅਕਾਲੀ ਦਲ ਹੀ ਨਹੀਂ ਮੈਂ ਕਹਿ ਸਕਦੀ। ਸ਼੍ਰੋਮਣੀ ਅਕਾਲੀ ਦਲ ਦੇ ਮਨ ਵਿੱਚ ਇੱਕ ਦਰਦ ਹੈ ਕਿ ਪੰਜਾਬ ਦੀ ਧਰਤੀ ਦਾ ਉਹਨਾਂ ਨੂੰ ਮੋਹ ਵੀ ਹੈ ਤੇ ਪੰਜਾਬ ਦੀ ਇੱਕ ਪਾਰਟੀ ਬਣ ਕੇ ਉਹ ਸਾਰੀਆਂ ਜਿਹੜੀਆਂ ਇਹਦੀਆਂ ਪੰਜਾਬ ਦੇ ਹਿੱਤ ਹੈ, ਡਿਵੈਲਪਮੈਂਟ ਹੈ, ਉਹ ਸੋਚਦੀ ਹੈ ਤੇ ਪੰਜਾਬ ਦੇ ਲੋਕਾਂ ਦਾ ਸੋਚਦੀ ਹੈ। ਦੂਜੀਆਂ ਪਾਰਟੀਆਂ ਜਿਹੜੀਆਂ, ਉਹਨਾਂ ਦਾ ਕਿਸੇ ਨਾ ਕਿਸੇ ਢੰਗ ਦੇ ਨਾਲ ਬਾਹਰ ਮੋਹ ਹੁੰਦਾ ਦੂਜੇ ਸਟੇਟਾਂ ਨਾਲ ਵੀ।
ਬੀਬੀ ਜੀ, ਐਮਪੀ ਅੰਮ੍ਰਿਤਪਾਲ ਸਿੰਘ ਹੋਣਾ ਨੇ ਵੀ ਇੱਕ ਪਾਰਟੀ ਬਣਾਈ ਹੈ, ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ, ਉਹ ਵੀ ਖੇਤਰੀ ਪਾਰਟੀ ਹੈ, ਫਿਰ ਉਹਨਾਂ ਦੀ ਪਾਰਟੀ ਬਾਰੇ ਕੀ ਸੋਚਦੇ ਹੋ ਜੀ?
ਚਲੋ ਮੁਬਾਰਕ ਹੈ ਜੀ, ਹਰ ਇੱਕ ਨੇ ਬਣਾਈ ਹੈ, ਹੂੰ ਬਹੁਤ ਸਾਰੀਆਂ ਬਣੀਆਂ ਪਾਰਟੀਆਂ ਦੇ ਅੱਗੇ ਵੀ।
ਹੂੰ ਤਾਂ ਅੰਤ ਦੇ ਵਿੱਚ ਉਹਨਾਂ ਲੋਕਾਂ ਨੂੰ ਕੀ ਕਹੋਗੇ ਜਿਹੜੇ ਸੋਚਦੇ ਨੇ ਕਿ ਭਾਈ ਬਾਦਲ ਦਲ ਦੇ ਕਹਿਣ ਤੇ ਹਰਜਿੰਦਰ ਸਿੰਘ ਧਾਮੀ ਹੋਣਾ ਨੇ ਅਸਤੀਫਾ ਦਿੱਤਾ ਹੈ, ਜਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਕੋਈ ਹੋਰ ਹੋਣਾ ਚਾਹੀਦਾ, ਉਹਨਾਂ ਲੋਕਾਂ ਨੂੰ ਕੀ ਕਹੋਗੇ?
ਦੇਖੋ, ਮੈਂ ਤੇ ਇਹ ਬੇਨਤੀ ਕਰਾਂਗੀ ਕਿ ਜੇ ਉਹਨੇ ਪੋਲੀਟੀਕਲ ਪ੍ਰੈਸ਼ਰ ਥੱਲੇ ਦਿੱਤਾ ਤਾਂ ਵੀ ਗਲਤ ਹੈ, ਜੇ ਉਹ ਪਾਰਟੀ ਦੇ ਜੇ ਉਹ ਬਾਦਲ ਸਾਹਿਬ ਦੀ ਕਠਪੁਤਲੀ ਬਣ ਕੇ ਕੰਮ ਕਰਕੇ ਅੱਕ ਗਏ ਸੀ ਤਾਂ ਵੀ ਗਲਤ ਹੈ। ਉਹਨਾਂ ਨੂੰ ਚਾਹੀਦਾ ਸੀਗਾ ਆਪਣੇ ਸਿਧਾਂਤਕ ਤੌਰ ਤੇ ਉੱਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਤੌਰ ਪ੍ਰਧਾਨ ਆਜ਼ਾਦ ਹਸਤੀ ਬਣ ਕੇ ਉੱਥੇ ਸਟਰੋਂਗ ਫੈਸਲੇ ਲੈਂਦੇ, ਸ਼੍ਰੀ ਅਕਾਲ ਤਖਤ ਸਾਹਿਬ ਦੀ ਮਾਣ ਮਰਿਆਦਾ ਨੂੰ ਬਹਾਲ ਰੱਖਣ ਵਾਸਤੇ ਕੌਮ ਦੇ ਸਾਹਮਣੇ ਆਪਣੀ ਜਿਹੜੇ ਤਕੜੇ ਹੋ ਕੇ ਕੰਮ ਕਰਦੇ, ਤਾਂ ਜੋ ਜਿਹੜੀ ਸੰਕਟ ਵਿੱਚ ਇਸ ਵੇਲੇ ਘੜੀ ਪੰਥ ਦੀ ਹੈ ਉਹਦੇ ਵਿੱਚ ਅਸੀਂ ਜ਼ਿਆਦਾ ਤੋਂ ਜ਼ਿਆਦਾ ਭੂਮਿਕਾ ਨਿਭਾ ਸਕਦੇ ਤੇ ਜੋ ਕਸਟੋਡੀਅਨ ਬਣ ਕੇ ਸ਼੍ਰੋਮਣੀ ਕਮੇਟੀ ਦੇ ਵਿੱਚ ਕੰਮ ਕਰਦੇ। ਮੈਂ ਸਮਝਦੀ ਹਾਂ ਕਿ ਅੱਜ ਉਹਨਾਂ ਨੇ ਬਹੁਤ ਕਮਜ਼ੋਰੀ ਵਿਖਾਈ ਹੈ। ਉਹਨਾਂ ਨੂੰ ਭੱਜਣਾ ਨਹੀਂ ਸੀ ਚਾਹੀਦਾ ਮੈਦਾਨ ਵਿੱਚੋਂ, ਉਹਨਾਂ ਨੂੰ ਆਪਣੀ ਜੁਰਤ ਨਾਲ ਉੱਥੇ ਕੰਮ ਕਰਨਾ ਚਾਹੀਦਾ ਸੀਗਾ ਤੇ ਉਹ ਸ਼੍ਰੋਮਣੀ ਕਮੇਟੀ ਨੂੰ ਵੀ ਬਚਾਉਣਾ ਚਾਹੀਦਾ ਸੀ, ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਬਚਾਉਣਾ ਚਾਹੀਦਾ ਸੀਗਾ ਤੇ ਸ਼੍ਰੋਮਣੀ ਅਕਾਲੀ ਦਲ ਵੀ ਤਕੜਾ ਤਾਂ ਹੀ ਹੋ ਸਕਦਾ ਸੀ।
ਬੀਬੀ ਜੀ, ਲਾਸਟ ਦੇ ਵਿੱਚ ਜਿਹੜੇ ਲੋਕ ਚਾਹੁੰਦੇ ਨੇ ਕਿ ਬੀਬੀ ਜਗੀਰ ਕੌਰ ਐਸਜੀਪੀਸੀ ਪ੍ਰਧਾਨ ਹੋਣੇ ਚਾਹੁੰਦੇ ਨੇ ਜਾਂ ਤੁਹਾਨੂੰ ਚਾਹਣ ਵਾਲੇ ਲੋਕ, ਉਹਨਾਂ ਨੂੰ ਕੀ ਸੁਝਾਅ ਦਿਓਗੇ ਜਾਂ ਕੀ ਸੁਨੇਹਾ ਦਿਓਗੇ ਜੀ?
ਨਹੀਂ, ਦੇਖੋ, ਇਸ ਤਰ੍ਹਾਂ ਕੋਈ ਨਹੀਂ ਹੁੰਦਾ ਵੀ ਕਿਹਨੂੰ ਕੌਣ ਚਾਹੁੰਦਾ ਕੌਣ ਨਹੀਂ ਚਾਹੁੰਦਾ। ਮੈਂ ਕਹਿੰਦੀ ਜਿਹਨੂੰ ਵੀ ਡਿਊਟੀ ਮਿਲਦੀ ਹੈ ਉਹ ਆਪਣੀ ਜ਼ਿੰਮੇਵਾਰੀ ਤਨਦੇਹੀ ਨਾਲ ਨਿਭਾਏ ਔਰ ਸਿਧਾਂਤਕ ਤੌਰ ਤੇ ਪਹਿਰੇਦਾਰੀ ਕਰੇ। ਮੈਂ ਨਹੀਂ ਕਹਿੰਦੀ ਕਿ ਬੀਬੀ ਜਗੀਰ ਕੌਰ ਨੂੰ ਹੀ ਮਿਲਣੀ ਚਾਹੀਦੀ ਜ਼ਿੰਮੇਵਾਰੀ। ਮੈਂ ਕਿਸੇ ਕੁਰਸੀ ਨਾਲ ਨਹੀਂ ਜੁੜੀ। ਮੈਂ ਤੇ ਅੱਜ ਬਾਹਰ ਵੀ ਹਾਂ ਤਾਂ ਵੀ ਸਿਧਾਂਤ ਦੀ ਗੱਲ ਕਰਦੀ ਹਾਂ। ਮੈਂ ਅੱਜ ਬਾਹਰ ਵੀ ਹਾਂ, ਮੈਂ ਮੈਂਬਰ ਹੈ ਨਾ, ਮੇਰੀ ਡਿਊਟੀ ਬਣਦੀ ਹੈ, ਮੈਂ ਵੀ ਕਸਟੋਡੀਅਨ ਉਹਦੇ, ਸ਼੍ਰੋਮਣੀ ਕਮੇਟੀ ਸਾਰੀ ਕਸਟੋਡੀਅਨ, ਅਸੀਂ ਮੈਂਬਰ ਹੈ, ਸਾਡੀ ਜ਼ਿੰਮੇਵਾਰੀ ਉਨੀ ਬਣਦੀ ਹੈ। ਠੀਕ ਹੈ, ਪ੍ਰਧਾਨ ਨੇ ਆਪਣੀ ਉਸ ਮੋਹਰੀ ਹੋ ਕੇ ਕੰਮ ਕਰਨਾ ਹੁੰਦਾ ਹੈ, ਲੇਕਿਨ ਮੈਂਬਰ ਵੀ ਤੇ ਨਾਲ ਜ਼ਿੰਮੇਵਾਰੀ ਹੈ। ਅਸੀਂ ਜੇ ਅੱਜ ਗਲਤ ਕਵਾਂਗੇ, ਸ਼੍ਰੋਮਣੀ ਕਮੇਟੀ ਦੇ ਖਿਲਾਫ ਬੋਲਾਂਗੇ, ਉਹ ਸੰਸਥਾ ਨੂੰ ਕਮਜ਼ੋਰ ਕਿਸ ਤਰ੍ਹਾਂ ਕਰ ਸਕਦੇ ਹਾਂ? ਉਹਦੀਆਂ ਜ਼ਿੰਮੇਵਾਰੀਆਂ ਸਾਡੀਆਂ ਸਾਰਿਆਂ ਦੀਆਂ ਬਣਦੀਆਂ, ਹਰ ਸਿੱਖ ਦੀ ਬਣਦੀ ਹੈ, ਕਿਉਂਕਿ ਉਹ ਕੁਰਬਾਨੀਆਂ ਚੋਂ ਨਿਕਲੀ ਹੋਈ ਸੰਸਥਾ ਹੈ।
ਐਸਜੀਪੀਸੀ ਨੂੰ ਲੈ ਕੇ VOTING ਕਦੋਂ ਹੋ ਸਕਦੀ ਹੈ ਜਾਂ ਨਵੇਂ ਮੈਂਬਰ ਕਦੋਂ ਚੁਣੇ ਜਾ ਸਕਦੇ ਨੇ ਜੀ?
ਦੇਖੋ, ਇਹੀ ਸਾਡੀ ਬਦਕਿਸਮਤੀ ਹੈ ਕਿ ਸੈਂਟਰ ਸਰਕਾਰ ਦੇ ਹੱਥ ਵਿੱਚ ਚਲਾ ਗਿਆ। ਜਦੋਂ ਉੱਨੀ ਸੌ ਛਿਆਹਠ ਵਿੱਚ ਇਹ ਸਾਰੀ ਇੰਟਰ ਸਟੇਟ ਬਾਡੀ ਬਣੀ ਹੈ, ਉਦੋਂ ਤੋਂ ਲੈ ਕੇ ਸੈਂਟਰ ਦੀ ਚੋਣ ਕਰਵਾਉਣ ਦੀ ਤਾਕਤ ਆ ਗਈ ਹੋਮ ਮਿਨਿਸਟਰ ਦੇ ਕੋਲ। ਇਹ ਲੰਬੇ ਸਮੇਂ ਤੋਂ ਤੇਰਾਂ ਚੌਦਾਂ ਸਾਲ ਹੋ ਗਏ ਹੈ ਜਿਹੜੀ ਚੋਣ ਨਹੀਂ ਹੋਈ, ਇਹ ਵੀ ਨੁਕਸਾਨ ਹੁੰਦਾ। ਜਦੋਂ ਇਕੱਲੇ ਪੰਜਾਬ ਦੇ ਕੋਲ ਸੀ, ਜਦੋਂ ਉੱਨੀ ਸੌ ਛਿਆਹਠ ਤੋਂ ਪਹਿਲਾਂ ਪੰਜਾਬ ਸਰਕਾਰ ਕਰਾਉਂਦੀ ਸੀ, ਉਸ ਵੇਲੇ ਚੋਣ ਪੰਜ ਸਾਲ ਬਾਅਦ ਹੁੰਦੀ ਸੀ। ਹੁਣ ਲੰਬਾ ਸਮਾਂ ਹੋਣ ਕਰਕੇ ਨੁਕਸਾਨ ਹੋ ਰਿਹਾ ਤੇ ਚੋਣ ਹੋਣੀ ਚਾਹੀਦੀ, ਜਲਦੀ ਹੋਣੀ ਚਾਹੀਦੀ।
ਇਹ ਵੱਡਾ ਅੜਿੱਕਾ ਇਹ ਵੱਡਾ ਇਹ ਵੱਡਾ ਅੜਿੱਕਾ ਬੀਬੀ ਜੀ ਬਣ ਕਿੱਥੇ ਰਿਹਾ ਜਿਹੜੀਆਂ ਐਸਜੀਪੀਸੀ ਦੀਆਂ ਚੋਣਾਂ ਨਹੀਂ ਹੋ ਰਹੀਆਂ?
ਇਹ ਤੇ ਸੈਂਟਰ ਸਰਕਾਰ ਜਵਾਬ ਦੇ ਸਕਦੀ ਹੈ, ਸੈਂਟਰ ਨੂੰ ਕਰਵਾਉਣੀ ਚਾਹੀਦੀ ਚੋਣ। ਅਸੀਂ ਤੇ ਕਹਿੰਦੇ ਕਰਵਾਉਣ। ਪਹਿਲਾਂ ਸੀਗਾ ਕਿ ਬਾਦਲ ਪਾਰਟੀ ਜਿਹੜੀ ਹੈ ਬਾਦਲ ਸਾਹਿਬ ਨਹੀਂ ਕਰਨ ਦਿੰਦੇ, ਲੋਕ ਕਹਿੰਦੇ ਸੀਗੇ ਬਾਦਲ ਸਾਹਿਬ ਚੋਣ ਨਹੀਂ ਹੋਣ ਦਿੰਦੇ ਵੀ ਮੇਰਾ ਕਬਜ਼ਾ ਰਹੇ, ਪਰ ਅਸੀਂ ਕਹਿੰਦੇ ਹਾਂ ਕਿ ਨਹੀਂ, ਕੋਈ ਕਬਜ਼ਾ ਨਹੀਂ ਹੁੰਦਾ ਉੱਥੇ। ਉੱਥੇ ਜਿਹਨੇ ਜਾਣਾ ਸੇਵਾ ਲਈ ਜਾਣਾ। ਮੈਂ ਤੇ ਕਹਿੰਦੀ ਹਾਂ ਕਿ ਜਿਹੜਾ ਯੋਗ ਵਿਅਕਤੀ ਹੈ, ਪੂਰੇ ਸਿੱਖ ਜਿਹੜੇ ਹੈ ਉਹਨੂੰ ਚੁਣਨ, ਜਿਹੜਾ ਜਾ ਕੇ ਉੱਥੇ ਆਪਣੀ ਜ਼ਿੰਮੇਵਾਰੀ ਨਿਭਾ ਸਕੇ, ਨਿਸ਼ਕਾਮ ਹੋ ਕੇ ਦ੍ਰਿੜਤਾ ਨਾਲ, ਸਿਧਾਂਤਕ ਤੌਰ ਦੇ ਉੱਤੇ ਔਰ ਫੇਅਰ ਢੰਗ ਦੇ ਨਾਲ ਉੱਥੇ ਕੰਮ ਕਰ ਸਕੇ। ਇਹ ਨਹੀਂ ਕਿ ਅਸੀਂ ਉੱਥੇ ਕੋਈ ਕਬਜ਼ੇ ਕਰਨ ਜਾਣਾ ਹੈ ਜਾਂ ਅਸੀਂ ਕੋਈ ਕਿਸੇ ਨੂੰ ਕੱਢਣ ਜਾਣਾ ਹੈ। ਜਿਹੜਾ ਕੋਈ ਚੰਗੇ ਵਿਅਕਤੀ ਉਹਨੂੰ ਚੁਣ ਕੇ ਭੇਜਣ।
ਬਹੁਤ ਬਹੁਤ ਧੰਨਵਾਦ ਬੀਬੀ ਜੀ।
ਮਿਹਰਬਾਨੀ ਜੀ, thank you.
ਸੋ ਬਿਲਕੁਲ ਦਰਸ਼ਕੋ, ਇਹ ਸਨ ਸਾਡੇ ਨਾਲ ਬੀਬੀ ਜਗੀਰ ਕੌਰ ਹੋਰੀ। ਤਾਂ ਬੀਤੇ ਦਿਨੀ ਜਿਹੜਾ ਬੀਤੀ ਕੱਲ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੱਲੋਂ ਜਿਹੜਾ ਐਸਜੀਪੀਸੀ ਦੇ ਪ੍ਰਧਾਨ ਵਜੋਂ ਜਿਹੜਾ ਅਹੁਦੇ ਤੋਂ ਆਪਣੇ ਤੋਂ ਅਸਤੀਫਾ ਦੇ ਦਿੱਤਾ ਗਿਆ, ਤਾਂ ਉਸ ਦੇ ਬਾਰੇ ਵਿਸ਼ੇਸ਼ ਤੌਰ ਤੇ ਆਪਾਂ ਗੱਲਬਾਤ ਕੀਤੀ। ਤੇ ਇਸ ਪੂਰੀ ਗੱਲਬਾਤ ਦੇ ਬਾਬਤ ਤੁਹਾਡੇ ਕੀ ਵਿਚਾਰ ਨੇ, ਤੁਸੀਂ ਕੀ ਸੋਚਦੇ ਹੋ, ਜਾਂ ਹਰਜਿੰਦਰ ਸਿੰਘ ਧਾਮੀ ਵੱਲੋਂ ਜਿਹੜਾ ਦਿੱਤਾ ਗਿਆ ਅਸਤੀਫਾ ਉਹਦੇ ਬਾਰੇ ਤੁਹਾਡਾ ਕੀ ਖਿਆਲ ਹੈ? ਆਪਣੇ ਵਿਚਾਰ ਜਿਹੜੇ ਉਹ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦਿਓ। ਬਣੇ ਰਹੋ ਲੋਕ ਆਵਾਜ਼ ਟੀਵੀ ਦੇ ਨਾਲ। ਧੰਨਵਾਦ।